ਹਾਂਜੀ, ਸਤਿ ਸ਼੍ਰੀ ਅਕਾਲ ਜੀ। Noor by mann ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Thank you so much ਜਿਹੜਾ ਤੁਸੀਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ ਤੇ ਆਰਡਰਸ ਪਲੇਸ ਕਰ ਰਹੇ ਹੋ। ਅੱਜ ਆਪਾਂ ਮਿਲ ਰਹੇ ਹਾਂ ਬਹੁਤ ਸੋਹਣੀ ਜਿਹੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਹੈਂਡ ਪਲੱਸ ਮਸ਼ੀਨ ਦੇ ਬਹੁਤ ਸੋਹਣੇ ਜਿਹੇ ਡਿਫਰੈਂਟ ਸਟਾਈਲ ਦੇ ਸੂਟ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਸਾਡੇ ਕੋਲ ਕਾਟਨ ਦੀ ਵੀ ਬਹੁਤ ਵੈਰਾਈਟੀ ਆਈ ਹੈ, ਸੋ ਆਪਾਂ ਜਿਹੜੀ ਜਲਦੀ ਵੀਡੀਓ ਆਪਾਂ ਉਹਦੇ ਤੇ ਵੀ ਲੈ ਕੇ ਆਵਾਂਗੇ, ਠੀਕ ਹੈ ਜੀ। ਸਾਡੇ ਇੰਸਟਾਗ੍ਰਾਮ ਆਈਡੀ Noor by mann ਤੇ, ਉੱਥੇ ਆਪਾਂ ਡੇਲੀ ਜਿਹੜੇ ਕਾਟਨ ਪ੍ਰਿੰਟਸ ਨੇ ਰੀਜ਼ਨੇਬਲ ਰੇਂਜ ਤੋਂ ਨੇਗੇ, ਠੀਕ ਹੈ ਜੀ। ਜਿਵੇਂ 700 800 ਤੋਂ ਸਟਾਰਟਿੰਗ ਜਿਹੜੇ ਪ੍ਰਾਈਸ ਨੇਗੇ, ਉਹ ਉੱਥੋਂ ਸਟਾਰਟ ਹੋ ਜਾਂਦੇ ਆ, ਠੀਕ ਹੈ ਜੀ। ਤੁਸੀਂ ਉੱਥੇ ਜਾ ਕੇ ਵੀ ਕਾਟਨ ਦੇ ਜਿਹੜੇ ਸੂਟਸ ਨੇ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸੋ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਆਂਗੇ ਤੇ ਸੂਟਸ ਚੈੱਕ ਕਰਦੇ ਹਾਂ। ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੈ, ਠੀਕ ਹੈ ਜੀ। ਇੰਡੀਆ ਦੇ ਵਿੱਚ ਫ੍ਰੀ ਸ਼ਿਪ ਕਰਦੇ ਹਾਂ। ਜੇ ਤੁਸੀਂ ਸੂਟ ਦੇ 10,000 ਤੋਂ ਪਲੱਸ ਸ਼ਾਪਿੰਗ ਕਰਦੇ ਹੋ ਤਾਂ ਸ਼ਿਪਿੰਗ ਅਸੀਂ ਫ੍ਰੀ ਦਿੰਦੇ ਹਾਂ, ਠੀਕ ਹੈ ਜੀ। ਸੋ ਆਜੋ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਤੇ ਸੂਟ ਦੇਖਦੇ ਹਾਂ। ਹਾਂਜੀ, ਤੇ ਅੱਜ ਵਾਲਾ ਆਪਣਾ ਪਹਿਲਾ ਸੂਟ, ਠੀਕ ਹੈ ਜੀ, ਬਹੁਤ ਸੋਹਣਾ ਜਿਹਾ ਗੋਲਡਨ ਕਲਰ ਦੇ ਵਿੱਚ ਸੂਟ ਹੈ, ਠੀਕ ਹੈ ਜੀ ਆਪਣਾ ਇਹ। ਇਹ ਦੇਖੋ, ਦੁਬਈ ਸਿਲਕ ਦੇ ਉੱਤੇ ਪੀਸ ਬਣਿਆ ਹੋਇਆ, ਠੀਕ ਹੈ ਜੀ। ਫੈਬਰਿਕ ਚੈੱਕ ਕਰੋ, ਨੈਕ ਚੈੱਕ ਕਰੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਿੰਨਾ ਜ਼ਿਆਦਾ ਪਿਆਰਾ ਨੈਕ, ਠੀਕ ਹੈ ਜੀ। ਮਸ਼ੀਨੀ ਆ ਸੂਟ ਇਹ, ਕੋਈ ਵੀ ਤੁਹਾਨੂੰ ਕਹਿ ਨਹੀਂ ਸਕਦਾ ਵੀ ਇਹ ਸੂਟ ਮਸ਼ੀਨੀ ਹੈ, ਠੀਕ ਹੈ ਜੀ। ਇੰਨਾ ਸੋਹਣੀ ਗੈਟਅਪ ਆਈ ਹੈ ਸੂਟ ਦੀ, ਠੀਕ ਹੈ ਜੀ। ਸੈਂਟਰ ਦੇ ਵਿੱਚ ਬੂਟੀਆਂ ਨੇਗੀਆਂ, ਠੀਕ ਹੈ ਜੀ। ਪਲੱਸ ਆਪਾਂ ਨੇ ਹੈਂਡ ਟੱਚਿੰਗ ਦਿੱਤੀ ਹੈ, ਠੀਕ ਹੈ ਜੀ। ਪਲੱਸ ਇਹਨੂੰ ਮੈਚਿੰਗ ਆਪਾਂ ਸੂਟ ਦੇ ਨੂੰ ਫਿਨਿਸ਼ਿੰਗ ਦਿੱਤੀ ਹੈਗੀ ਰਾਣੀ ਕਲਰ ਦੀ, ਠੀਕ ਹੈ ਜੀ। ਸੇਮ ਐਜ਼ it ਇਹਦੀਆਂ ਬਾਜੂ ਨੇਗੀਆਂ, ਠੀਕ ਹੈ ਜੀ। ਸੇਮ ਐਜ਼ it ਇਹਦੀਆਂ ਬਾਹਾਂ ਨੇਗੀਆਂ, ਠੀਕ ਹੈ ਜੀ। ਇਹਦੇ ਨਾਲ ਪਲੱਸ ਪੁਆਇੰਟ ਇਹਦੀ ਸਲਵਾਰ ਤੇ ਵੀ ਆਪਾਂ ਸੇਮ ਐਜ਼ it work ਕਰਿਆ ਹੈਗਾ, ਠੀਕ ਹੈ ਜੀ। ਫਰੰਟ ਬੈਕ ਸੇਮ, ਬਹੁਤ ਸੋਹਣਾ ਜਿਹਾ ਸੂਟ। ਪਲੱਸ ਇਹਦਾ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ 'ਚ ਪਹਿਲਾਂ ਫੋਰ ਸਾਈਡ ਵਰਕ, ਵਰਕ ਦੇਖੋ ਕਿੰਨਾ ਜ਼ਿਆਦਾ ਹੈਵੀ, ਕਾਰਨਰਾਂ ਤੇ ਆਪਣਾ ਫਲਾਵਰ ਪਿਆ ਹੋਇਆ, ਠੀਕ ਹੈ ਜੀ। ਫੋਰ ਸਾਈਡ ਕੱਟ ਵਰਕ ਦੀ ਸਕੈਲਪਿੰਗ, ਸੈਂਟਰ ਦੇ ਵਿੱਚ ਬਹੁਤ ਸੋਹਣੀ ਜਿਹੀ ਬੂਟੀਆਂ, ਠੀਕ ਹੈ ਜੀ। ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈਵੀ ਦੁਪੱਟਾ ਬਣਿਆ ਹੋਇਆ, ਠੀਕ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਇੱਦਾਂ ਬੂਟੀ ਹੈਗੀ, ਬੂਟੀ ਵੀ ਛੋਟੀ ਨਹੀਂ, ਬਹੁਤ ਬੜੇ ਸਾਈਜ਼ ਦੀ ਬੂਟੀ ਹੈਗੀ, ਠੀਕ ਹੈ ਜੀ। ਪ੍ਰੋਪਰ ਫਲਾਵਰ ਬਣਿਆ ਹੋਇਆ, ਪਲੱਸ ਹੈਂਡ ਟੱਚਿੰਗ ਆ। ਨਾਲ ਦੇ ਆਪਾਂ ਜਿਹੜੇ ਕਲਰ ਪਾਏ ਆ, ਉਸੇ ਨਾਲ ਦੇ ਆਪਾਂ ਸਿਤਾਰਾ ਇਹਨੂੰ ਐਡ ਕਰਿਆ, ਠੀਕ ਹੈ ਜੀ। ਬੋਟਲ ਗ੍ਰੀਨ ਕਲਰ, ਰਾਣੀ ਕਲਰ, ਮਹਿੰਦੀ ਕਲਰ, ਠੀਕ ਹੈ ਜੀ। ਸਾਰੇ ਕਲਰ ਆਪਾਂ ਇਹਦੇ ਵਿੱਚ ਐਡ ਕਰੇ ਆ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ, ਵੈਸੇ ਵੀ ਇਹ ਬਹੁਤ ਸੋਹਣਾ ਜਿਹਾ ਕਲਰ ਆ, ਤੁਸੀਂ ਇਹ ਕਲਰ ਨੂੰ ਕਿਤੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਕਿਸੇ ਵੀ ਹੋਰ ਕਲਰ 'ਚ ਵੀ ਬਣਾ ਸਕਦੇ ਹੋ। ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈਗਾ ਇਹ। ਆਪਾਂ ਨੇ ਫੁੱਲ ਪਿਓਰ ਔਰਗੈਂਜ਼ਾ ਲਾਇਆ ਹੋਇਆ ਹੈਗਾ, ਤੁਸੀਂ ਸੈਮੀ ਵੀ ਲੈ ਸਕਦੇ ਹੋ, ਠੀਕ ਹੈ ਜੀ। ਚਿਨੋਨ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਇਹਦੀ ਸਾਨੂੰ ਬੁਕਿੰਗ ਦੇ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆਪਣਾ ਹੈਗਾ ਬਹੁਤ ਸੋਹਣਾ ਜਿਹਾ, ਪਿਓਰ ਦੀ ਕ੍ਰਸ਼ ਲੱਗੀ ਹੋਈ ਹੈ, ਠੀਕ ਹੈ ਜੀ। ਫੁੱਲ ਪਿਓਰ ਕ੍ਰਸ਼ ਹੈਗੀ। ਆਪਾਂ ਵਾਈਟ ਲੈ ਕੇ ਡਾਈ ਕਰਵਾਇਆ, ਲਵੈਂਡਰ ਕਲਰ, ਡਿਫਰੈਂਟ ਸਟਾਈਲ, ਠੀਕ ਹੈ ਜੀ। ਸਭ ਤੋਂ ਪਹਿਲਾਂ ਘੇਰੇ ਦਾ ਕੰਮ ਚੈੱਕ ਕਰੋ, ਠੀਕ ਹੈ ਜੀ। ਚਾਕਾਂ ਦਾ ਕੰਮ ਸੇਮ ਐਜ਼ it, ਠੀਕ ਹੈ ਜੀ। ਸਾਰਾ ਹੈਂਡ ਵਰਕ ਦੇ ਵਿੱਚ ਪੀਸ ਹੈਗਾ ਤੇ ਆਪਾਂ ਇਦਾਂ ਇਹਨੂੰ ਸਲੀਵ ਇਦਾਂ ਸ਼ੇਪ ਦਿੱਤੀ ਹੈ, ਠੀਕ ਹੈ ਜੀ। ਇਹ ਥੋੜਾ ਦੀਦੀ ਕਹਿੰਦੇ ਸੀਗੇ ਵੀ ਮੇਰਾ ਵੱਖੀਆਂ ਬਿਲਕੁਲ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਥੋੜੀ ਪ੍ਰੋਬਲਮ ਸੀਗੀ। ਸੋ ਆਪਾਂ ਨੇ ਅੱਧੇ ਅੱਧੇ ਇੰਚ ਦੇ ਫਰਕ ਦੇ ਨਾਲ ਇਹ ਵਰਕ ਕਰਿਆ ਹੈਗਾ। ਤੁਸੀਂ ਇਹਨੂੰ ਫਿਟਿੰਗ ਦੇ ਪ੍ਰੋਪਰ ਵੀ ਬਣਵਾ ਸਕਦੇ ਹੋ। ਵੀ ਸ਼ੇਪ ਦਾ ਆਪਾਂ ਨੇ ਇਹਨੂੰ ਨੈਕ ਦਿੱਤਾ ਹੈਗਾ, ਠੀਕ ਹੈ ਜੀ। ਪਲੱਸ ਇਹਦੀਆਂ ਬਹੁਤ ਸੋਹਣੀਆਂ ਜੀ ਡਿਫਰੈਂਟ ਸਟਾਈਲ ਦੀਆਂ ਆਪਾਂ ਬਾਹਾਂ ਕਰੀਆਂ ਨੇ। ਦੇਖੋ ਬਾਹਾਂ ਦਾ ਡਿਜ਼ਾਈਨ, ਠੀਕ ਹੈ ਜੀ। ਸਾਰਾ ਇਦਾਂ ਲਾਈਨਸ ਬਣੀਆਂ ਹੋਈਆਂ ਇੱਧਰ ਬਾਹਾਂ ਤੇ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਆ, ਠੀਕ ਹੈ ਜੀ। ਇਹ ਦੋਨੋਂ ਸਾਈਡ ਸੇਮ ਐਜ਼ it. ਤੇ ਪਲੱਸ ਪੁਆਇੰਟ ਇਹਦਾ, ਇਹਦੇ ਆਪਾਂ ਬਾਟਮ ਬਣਾਇਆ, ਬਾਟਮ ਤੇ ਵੀ ਆਪਾਂ ਸੇਮ ਐਜ਼ it ਕੰਮ ਕਰਿਆਗਾ, ਠੀਕ ਹੈ ਜੀ। ਪੈਂਟਸ ਬਣਾਏ ਨੇ ਨਾਰਮਲ ਇਹਦੇ ਤੇ ਇਸ ਦੇ ਬੈਕ ਤੇ ਵੀ ਕੰਮ ਆ, ਠੀਕ ਹੈ ਜੀ। ਇਹਦਾ ਜਿਹੜਾ ਸੂਟ ਆ, ਇਹਦੇ ਸਾਰੇ ਦੁਪੱਟੇ ਤੇ ਆਪਾਂ ਨੇ ਸੂਟ ਤੇ ਆਪਾਂ ਬੈਕ ਤੇ ਇਦਾਂ ਛੋਟੀ ਛੋਟੀ ਬੂਟੀ ਬਣਾਈ ਹੈ, ਠੀਕ ਹੈ ਜੀ। ਬੈਕ ਦਾ ਕੰਮ ਆ ਜਿਹੜਾ ਬਹੁਤ ਚੱਲ ਰਿਹਾ ਅੱਜ ਕੱਲ੍ਹ, ਠੀਕ ਹੈ ਜੀ। ਤੁਸੀਂ ਵੀ ਕਿਸੇ ਸੂਟ ਤੇ ਇਹਨੂੰ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਜਿਹੜਾ ਪ੍ਰਾਈਸ ਹੁੰਦਾ ਉਹ ਵਰਕ ਦੇ ਅਕੋਰਡਿੰਗ ਹੁੰਦਾ। ਤੁਸੀਂ ਕੋਈ ਵੀ ਪਾਰਟ ਸਕਿਪ ਕਰਵਾ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਹਲਕਾ ਕਰਵਾ ਸਕਦੇ ਹੋ ਵਰਕ ਤੇ ਉਹਦੇ ਨਾਲ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ। ਵੈਸੇ ਵੀ ਸਾਡੇ ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਹੁੰਦੇ ਹੈਗੇ, ਠੀਕ ਹੈ ਜੀ। ਤੇ ਹਰ ਕੋਈ ਅਫੋਰਡ ਕਰ ਸਕਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਇਆ, ਬਹੁਤ ਡਿਫਰੈਂਟ ਸਟਾਈਲ ਦਿੱਤਾ ਦੁਪੱਟੇ ਨੂੰ, ਠੀਕ ਹੈ ਜੀ। ਦੇਖੋ ਸੈਲਫ ਦੇ ਵਿੱਚ ਇਹਦੀ ਲਾਈਨਿੰਗ ਆ ਗਈ ਤੇ ਇਦਾਂ, ਹਾਂਜੀ, ਇਹਦੀ ਆਪਾਂ ਸਕੈਲਪਿੰਗ ਵੀ ਸੇਮ ਕਲਰ ਦੀ ਕਰੀ ਹੈ, ਠੀਕ ਹੈ ਜੀ। ਤੇ ਬਹੁਤ ਸੋਹਣਾ ਜਿਹਾ ਦੁਪੱਟਾ ਇਹ, ਆਪਾਂ ਦੁਪੱਟੇ ਤੇ ਕੋਈ ਕੰਮ ਨਹੀਂ ਕਰਿਆ, ਠੀਕ ਹੈ ਜੀ। ਤੁਸੀਂ ਜਿਹੜੀ ਬੈਕ ਵਾਲੇ ਤੇ ਬੂਟੀ ਹੈ ਦੁਪੱਟੇ ਤੇ ਉਹ ਵੀ ਕਰਵਾ ਸਕਦੇ ਹੋ, ਵੈਸੇ ਇਦਾਂ ਵੀ ਬਹੁਤ ਸੋਹਣਾ ਲੱਗਦਾ ਦੁਪੱਟਾ ਕੰਬੀਨੇਸ਼ਨ, ਠੀਕ ਹੈ ਜੀ। ਇਹ ਸੂਟ ਦੀ ਤੁਸੀਂ ਬੁਕਿੰਗ ਦੇ ਸਕਦੇ ਹੋ। ਆਪਾਂ ਪਿਓਰ ਕ੍ਰਸ਼ ਦੇ ਵਿੱਚ ਕਰਿਆ, ਕ੍ਰਸ਼ ਵੀ ਬਹੁਤ ਸੋਹਣੀ ਆ, ਬਹੁਤ ਸੌਫਟ ਆ ਗਈ, ਕੋਈ ਇਚਿੰਗ ਦੀ ਪ੍ਰੋਬਲਮ ਨਹੀਂ ਆਊਗੀ, ਹੈ ਨਾ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਕੋਈ ਵੀ ਤੁਸੀਂ ਕਰਵਾ ਸਕਦੇ ਹੋ ਇਹਦੇ ਵਿੱਚ। ਅਗਲਾ ਪੀਸ ਪੀਚ ਆਪਣਾ, ਠੀਕ ਹੈ, ਟੈਬੀ ਸਿਲਕ ਤੇ A line frock, short frock ਦਾ ਬਹੁਤ ਟ੍ਰੈਂਡ ਚੱਲ ਰਿਹਾ, ਠੀਕ ਹੈ ਜੀ। ਆਪਾਂ ਵੀ ਇੱਕ ਰੈਡੀ ਕਰੀ ਹੈ ਰਾਣੀ ਕਲਰ ਤੇ, ਠੀਕ ਹੈ ਜੀ। ਤੁਸੀਂ ਪਹਿਲਾਂ ਵਰਕ ਚੈੱਕ ਕਰੋ, ਸਾਰਾ ਮਸ਼ੀਨੀ ਦਾ ਕੰਮ ਆ, ਠੀਕ ਹੈ ਜੀ। ਐਦਾਂ ਸੋਹਣਾ ਡਿਫਰੈਂਟ ਸਟਾਈਲ ਦਾ ਬਹੁਤ ਨੈਕ ਮਿਲੂਗਾ, ਹੈਵੀਆਂ ਆਰਮਸ ਮਿਲਣਗੀਆਂ ਇਹਦੀਆਂ, ਠੀਕ ਹੈ ਜੀ। ਪਲੱਸ ਹੈਂਡ ਟੱਚ ਵੀ ਕਰਵਾ ਸਕਦੇ ਹੋ ਤੁਸੀਂ ਇਹਨੂੰ, ਸਿੰਪਲ ਐਦਾਂ ਵੀ ਰੱਖ ਸਕਦੇ ਹੋ, ਠੀਕ ਹੈ। ਐਦਾਂ ਇਹਦੇ ਤੇ ਕੰਮ ਕਰਿਆ ਆਪਾਂ ਘੇਰੇ ਤੇ, ਠੀਕ ਹੈ ਜੀ। ਫਰੰਟ ਬੈਕ ਦੋਨੋਂ ਸੇਮ ਸਟਾਈਲ ਆ। ਏ ਸ਼ੇਪ ਦੀ ਆਪਾਂ ਨੇ ਬੰਦ ਚਾਕਾਂ ਵਾਲੀ ਅਨਾਰਕਲੀ ਬਣਾਈ ਹੈ, ਠੀਕ ਹੈ ਜੀ। ਆਪਾਂ ਸ਼ਾਰਟ ਕੁਰਤੀ ਦੇ ਨਾਲ ਜਿੱਦਾਂ ਸਟ੍ਰੇਟ ਸਲਵਾਰਸ ਚੱਲਦੀਆਂ ਨੇ ਟ੍ਰੈਂਡ ਦੇ ਵਿੱਚ, ਸੋ ਆਪਾਂ ਉਹਦੇ ਨਾਲ ਦਾ ਇੱਕ ਸੂਟ ਬਣਾਇਆ ਹੈਗਾ। ਸੇਮ ਐਜ਼ it ਇਹਦੇ ਪੌਂਚਿਆਂ ਤੇ ਵੀ ਕੰਮ ਕਰਿਆ, ਠੀਕ ਹੈ ਜੀ। ਪੌਂਚਿਆਂ ਤੇ ਕੰਮ, ਪਲੱਸ ਇਹਦੇ ਜਿਹੜੇ ਬੂਟੇ ਨੇਗੇ ਆਪਾਂ ਨੇ ਤਿੰਨ ਬੂਟੇ ਪਾਇਆ, ਇਹਨੂੰ ਹੋਰ ਵੀ ਲੁੱਕ ਇਹਦੀ ਇਨਹਾਂਸ ਹੁੰਦੀ ਹੈਗੀ, ਠੀਕ ਹੈ ਜੀ। ਤੇ ਬਹੁਤ ਹੈਵੀ ਜਿਹਾ ਪੀਸ ਬਣਿਆ, ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈ, ਠੀਕ ਹੈ ਜੀ। ਪਲੱਸ ਇਹਦੇ ਨਾਲ ਆਪਾਂ ਨੇ ਦੁਪੱਟਾ ਤਿਆਰ ਕਰਿਆ ਹੈਗਾ ਸ਼ਿਮਰ ਬਨਾਰਸੀ ਦਾ, ਠੀਕ ਹੈ ਜੀ। ਇਹ ਥੋੜਾ ਸ਼ਾਈਨ ਕਰਕੇ, ਗੋਲਡਨ ਸ਼ਾਈਨ ਕਰਕੇ ਇਹਦਾ ਕਲਰ ਦਾ ਥੋੜਾ ਫਰਕ ਆਊਗਾ, ਠੀਕ ਹੈ ਜੀ। ਤੇ ਇਦਾਂ ਸਿਰਫ ਆਪਾਂ ਨੇ ਗੋਲਡਨ ਕਲਰ ਦੀ ਨਾਲ ਜਿਹੜੀ ਕੀ ਹੈ, ਦੇਖੇ ਇਹਨੂੰ ਡਿਫਰੈਂਟ ਸਟਾਈਲ ਦਾ ਆਪਾਂ ਦੁਪੱਟਾ ਬਣਵਾਇਆ।
ਠੀਕ ਹੈ ਜੀ। ਇਹ ਹੈਗਾ ਸੂਟ, ਠੀਕ ਹੈ ਜੀ। ਤੁਸੀਂ ਇਹਦੀ ਵੀ ਬੁਕਿੰਗ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ ਇਹਨੂੰ, ਠੀਕ ਹੈ ਜੀ। ਆਪਾਂ ਰਾਣੀ ਕਲਰ ਤੇ ਬਣਾਇਆ ਹੈਗਾ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ, ਇਹ ਵੀ ਫੈਬਰਿਕ ਬਿਲਕੁਲ ਨਵਾਂ ਗਾ, ਠੀਕ ਹੈ ਜੀ। ਇਹ ਜਿਹੜੇ ਦੀਦੀ ਨੇ ਸਾਰੇ ਨਵੇਂ ਫੈਬਰਿਕ ਯੂਜ਼ ਕਰਦੇ ਹੈਗੇ, ਠੀਕ ਹੈ ਜੀ। ਸੋ ਇਹ ਵੀ ਬਹੁਤ ਸੋਹਣਾ ਜਿਹਾ ਸ਼ਿਮਰੀ ਫੈਬਰਿਕ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਿਸਤਾ ਕਲਰ, ਹੈਂਡ ਪਲੱਸ ਮਸ਼ੀਨ ਦਾ ਕੰਮ, ਸਾਰਾ ਨੈਕ ਦਾ ਕੰਮ, ਠੀਕ ਹੈ ਜੀ। ਪਲੱਸ ਇਹਦੇ ਕਲੀਆਂ ਜਾ ਰਹੀਆਂ ਨੇ ਤੇ ਸੈਂਟਰ ਦੇ ਵਿੱਚ ਇਦਾਂ ਲਾਈਨ ਆ ਰਹੀ ਹੈ, ਠੀਕ ਹੈ ਜੀ। ਤੇ ਇਹਦੀ ਹੈ ਬਾਜੂ ਵਰਕ, ਇੰਨਾ ਹੀ ਹੈਵੀ ਇਹਦਾ ਬਾਜੂ ਵਰਕ, ਠੀਕ ਹੈ ਜੀ। ਤੇ ਆਪਾਂ ਫੋਰ ਸਾਈਡ ਇਹਨੂੰ ਚੰਪਾ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਸੇਮ ਕਲਰ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਨਾਲ, ਠੀਕ ਹੈ ਜੀ। ਇਹ ਪੀਸ ਹੈਗਾ ਤੇ ਇਹਦੇ ਨਾਲ ਆਪਾਂ ਨਾਰਮਲ ਪੈਂਟਸ ਰੱਖੇ ਨੇ। ਪੈਂਟਸ ਤੇ ਵੀ ਆਪਾਂ ਨੇ ਖਾਲੀ ਇਹਨੂੰ ਚੰਪਾ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਆਪਾਂ ਸੂਟ ਬਿਨਾਂ ਦੁਪੱਟੇ ਤੋਂ, ਦੀਦੀ ਕੋਲ ਹੈਵੀ ਦੁਪੱਟਾ ਸੀਗਾ, ਸੋ ਕਹਿੰਦੇ ਵੀ ਮੇਰਾ ਸੂਟ ਆ ਜਿਹੜਾ ਤੁਸੀਂ ਬਿਲਕੁਲ ਪਲੇਨ ਬਣਾ ਦਿਓ, ਦੁਪੱਟਾ ਖੁਦ ਆਪਣਾ ਲੈ ਲੈਣਗੇ, ਠੀਕ ਹੈ ਜੀ। ਸੋ ਤੁਸੀਂ ਵੀ ਇਦਾਂ ਵੀ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਆਪਣਾ ਲਹਿੰਗਾ, ਠੀਕ ਹੈ ਜੀ। ਪਹਿਲਾਂ ਫਲੇਅਰ ਚੈੱਕ ਕਰੋ ਤੁਸੀਂ, ਸਾਰਾ ਮਸ਼ੀਨੀ ਦਾ ਕੰਮ ਆ, ਠੀਕ ਹੈ ਜੀ। ਪੈਚ ਵਰਕ ਲੱਗਿਆ ਪ੍ਰੋਪਰ ਰਾਣੀ ਕਲਰ ਤੇ ਔਰੇਂਜ ਕਲਰ ਦਾ, ਟੈਬੀ ਦਾ ਸੂਟ ਹੈਗਾ, ਠੀਕ ਹੈ ਜੀ। ਲਹਿੰਗਾ ਸਾਰਾ front back same as it. Plus ਇਹਦੇ ਹੈਗੀ ਚੋਲੀ, ਇਹ ਸ਼ਾਰਟ ਕੁੜਤੀ ਦੇ ਨਾਲ ਆਪਾਂ ਨੇ ਲਹਿੰਗਾ ਬਣਾਇਆ ਹੈਗਾ, ਠੀਕ ਹੈ ਜੀ। ਇਹ ਹੈ ਇਹਦੀ ਚੋਲੀ ਦਾ ਕੰਮ, ਠੀਕ ਹੈ ਜੀ। ਪ੍ਰੋਪਰ ਹੈਵੀ ਚੋਲੀ, ਠੀਕ ਹੈ ਜੀ। ਹੈਵੀ ਬਾਜੂ, ਪ੍ਰੋਪਰ ਮਸ਼ੀਨੀ ਕੰਮ ਦਾ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਇੱਕ ਵੀ ਟਾਂਕਾ ਨਹੀਂ ਹੈਗਾ ਵੀ ਤੁਹਾਡਾ ਕੰਮ ਛਿੱਦਾ ਮਿਲੂਗਾ ਜਾਂ ਕੁਝ ਵੀ, ਵਰਕ ਦੀ ਤੁਹਾਨੂੰ ਪ੍ਰੋਪਰ ਤਸੱਲੀ ਮਿਲੂਗੀ, ਠੀਕ ਹੈ ਜੀ। ਸਾਈਜ਼ ਤੁਹਾਡਾ ਬਿਲਕੁਲ ਸਹੀ ਹੋਣਾ ਚਾਹੀਦਾ ਤੇ ਸੂਟ ਸਾਡੇ ਕੋਲ ਬਿਲਕੁਲ ਪ੍ਰੋਪਰ ਸਾਈਜ਼ ਦੇ ਆਉਣਗੇ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਸਿੰਪਲ ਦੁਪੱਟਾ ਦਿੱਤਾ ਹੈਗਾ, ਸਿੰਪਲ ਲੁੱਕ ਦਾ ਦੁਪੱਟਾ ਰੱਖਿਆ, ਠੀਕ ਹੈ ਜੀ। ਇਹ ਵੀ ਦੁਪੱਟਾ ਜਿਹੜਾ ਇਦਾਂ ਸ਼ਾਈਨੀ ਫੈਬਰਿਕ ਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸ਼ਾਈਨੀ ਫੈਬਰਿਕ। ਹਾਂਜੀ, ਇਹ ਹੈਗਾ ਪੂਰਾ ਲਹਿੰਗਾ, ਠੀਕ ਹੈ ਜੀ। ਤੇ ਤੁਸੀਂ ਇਹਦੀ ਵੀ ਫੋਟੋ ਸਕਰੀਨਸ਼ਾਟ ਲੈ ਸਕਦੇ ਹੋ ਤੇ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਇਹਨੂੰ ਬਣਵਾ ਸਕਦੇ ਹੋ। ਰੇਂਜ ਵੀ ਬਹੁਤ ਜ਼ਿਆਦਾ ਨੋਮੀਨਲ, ਇੰਨੇ ਰੇਂਜ ਦੇ ਵਿੱਚ ਤੁਸੀਂ ਆਪਾਂ ਰੈਂਟ ਤੇ ਲਹਿੰਗਾ ਲੈਂਦੇ ਜਿੰਨੇ 'ਚ ਅਸੀਂ ਤੁਹਾਨੂੰ ਇਹ ਪੀਸ ਆ ਜਿਹੜਾ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਸੋ ਮੈਂ ਨਾ ਵਿੱਚ ਆਵਾਂ। ਇਸ ਤੋਂ ਬਾਅਦ ਇਹ ਦੀਦੀ ਦੇ ਜੁਐਲਰੀ ਵੀ ਹੁੰਦੀ ਹੈ, ਠੀਕ ਹੈ ਜੀ, ਨਾਲ। ਤੇ ਤੁਸੀਂ ਵੀ ਆਪਦੇ ਸੂਟ ਦੇ ਜਿਹੜਾ ਪਾਰਸਲ ਲੈਂਦੇ ਹੋਗੇ, ਉਹਦੇ ਵਿੱਚ ਕੋਈ ਵੀ ਜੁਐਲਰੀ, ਜੁੱਤੀ, ਠੀਕ ਹੈ ਜੀ, ਕੁਝ ਵੀ ਐਡ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦੇ ਚਾਰਜ ਨੇ ਜਿਹੜੇ ਤੁਹਾਨੂੰ ਸੂਟ ਦੇ ਚਾਰਜ ਪੈਣਗੇ, ਜੁਐਲਰੀ ਦਾ ਕੋਈ ਐਕਸਟਰਾ ਚਾਰਜ ਨਹੀਂ ਹੁੰਦਾ, ਠੀਕ ਹੈ ਜੀ। ਸੋ ਇਹ ਜੁਐਲਰੀ ਦੇਖ ਸਕਦੇ ਹੋ ਤੁਸੀਂ, ਇਹਨਾਂ ਨੂੰ ਜੁਐਲਰੀ, ਠੀਕ ਹੈ ਜੀ।
ਕਿੰਨਾ ਡਿਫਰੈਂਟ ਸਟਾਈਲ ਹੈਗਾ, ਠੀਕ ਹੈ ਜੀ। ਬਹੁਤ ਸੋਹਣੀ ਹੈਗੀ ਤੇ ਇਹਦੇ ਜਿਹੜੇ ਏਅਰਿੰਗਸ ਨੇਗੇ ਵੀ ਬਹੁਤ ਸੋਹਣੇ ਲਾਈਟ weight earring ਨੇਗੇ, ਠੀਕ ਹੈ ਜੀ। ਤੇ ਇਹ ਸਾਰੇ ਦੇ ਨਾਲ ਤੁਹਾਨੂੰ ਟਿੱਕਾ ਵੀ ਮਿਲੂਗਾ। ਟਿੱਕਾ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈਗਾ, ਠੀਕ ਹੈ ਜੀ। ਇਹ ਹੈਗਾ ਟਿੱਕਾ, ਮੱਥੇ ਤੇ ਵੀ ਇਦਾਂ ਦਾ ਜਿਹੜਾ ਬਾਕੀ ਲੱਗੂਗਾ ਉੱਪਰ। ਤੇ ਇਹ ਜਿਹੜਾ ਮਲਟੀ ਕਲਰ ਦੇ ਵਿੱਚ ਹੈ, ਤੁਸੀਂ ਇਹਦੇ ਵਿੱਚ ਵੀ ਕਾਫੀ ਕਲਰ ਨੇਗੇ, ਤੁਸੀਂ ਉਹ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਇੱਕ ਇਹਨਾਂ ਨੇ ਪਰਲ ਐਕਸਟਰਾ ਵੀ ਦਿੱਤਾ ਹੁੰਦਾ ਹੈ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਇਹ ਹੈਗਾ ਰੈਪਲੀਕਾ ਗੋਲਡਨ ਵਾਲਾ, ਠੀਕ ਹੈ ਜੀ। ਬਹੁਤ ਪ੍ਰੀਮੀਅਮ ਕਲੈਕਸ਼ਨ, ਠੀਕ ਹੈ ਜੀ। ਪਹਿਲਾਂ ਟਿੱਕਾ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ, ਬਹੁਤ ਸੋਹਣਾ ਟਿੱਕਾ, ਲਾਈਟ weight ਵੀ ਬਹੁਤ ਆ, ਵਜਨ ਨਹੀਂ ਹੈਗਾ ਬਿਲਕੁਲ ਵੀ, ਠੀਕ ਹੈ ਜੀ। ਤੇ ਇਹ ਹੈਗਾ ਟਿੱਕਾ, ਪਲੱਸ ਇਹਦੇ ਨਾਲ ਏਅਰਿੰਗਸ ਬਹੁਤ ਸੋਹਣੇ ਜਿਹੇ, ਠੀਕ ਹੈ ਜੀ। ਇਹਦੇ ਨਾਲ ਏਅਰਿੰਗਸ ਨੇਗੇ, ਕਲਰ ਬਹੁਤ ਨੇ ਇਹਦੇ ਵਿੱਚ, ਪਰ ਇੱਦਾਂ ਹਰ ਇੱਕ ਸੂਟ ਦੇ ਨਾਲ ਆਪਾਂ ਗ੍ਰੀਨ ਇਹਦੇ ਨਾਲ ਵੀ ਕੰਬੀਨੇਸ਼ਨ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਕਲਰਫੁਲ ਵੀ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਕਿਸੇ ਵੀ ਸੂਟ ਦੇ ਨਾਲ। ਇਹ ਬਹੁਤ ਹੀ ਹਾਂਜੀ। ਇਸ ਤੋਂ ਬਾਅਦ ਇਹਨਾਂ ਨਾਰਮਲ ਕੈਜੂਅਲ ਲਈ ਵੀ ਸਟੱਡਸ ਨੇਗੇ, ਠੀਕ ਹੈ ਜੀ, ਇਦਾਂ ਦੇ। ਤੇ ਪਲੱਸ ਇਹਦੇ ਵਿੱਚ ਇੱਕ ਹੋਰ ਸਟੱਡ ਨੇਗੇ ਸਿੰਪਲ ਬੇਸਿਕ 'ਚ, ਜਿਹਦੇ ਨਾਲ ਫੁੱਲ ਟਿੱਕਾ ਇਦਾਂ ਸਟੱਡ ਦੇ ਨਾਲ ਸਹਾਰੇ, ਠੀਕ ਹੈ ਜੀ, ਇਹ ਮਿਲਣਗੇ, ਠੀਕ ਹੈ ਜੀ। ਇਹ ਚੀਜ਼ ਵੀ ਤੁਸੀਂ ਆਪਣੇ ਕੋਰੀਅਰ ਦੇ ਵਿੱਚ ਐਡ ਔਨ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਉਹਨਾਂ ਨੂੰ ਕੁਝ ਹੇਅਰ ਅਸੈਸਰੀ ਵੀ ਭੇਜੀ ਹੈਗੀ, ਠੀਕ ਹੈ ਜੀ। ਦਿਖਾਉਣ ਦਾ ਮਤਲਬ ਸਿਰਫ ਇਹੀ ਆ ਵੀ ਆਪਾਂ ਕੋਰੀਅਰ ਦੇ ਵਿੱਚ ਕੁਝ ਵੀ ਐਡ ਕਰਵਾ ਸਕਦੇ ਹੋ, ਠੀਕ ਹੈ, ਜੁਐਲਰੀ ਦੇ ਰਿਗਾਰਡਿੰਗ, ਠੀਕ ਹੈ ਜੀ। ਇਹ ਇੱਦਾਂ ਪਿੰਸ ਨੇਗੇ, ਠੀਕ ਹੈ ਜੀ, ਬਹੁਤ ਸੋਹਣੇ ਜੀ। ਇਸ ਤੋਂ ਬਾਅਦ ਇਹ ਪਿੰਸ ਨੇਗੇ, ਠੀਕ ਹੈ ਜੀ। ਇਹ ਤੋਂ 7 ਤੋਂ 8 ਪੀਸ ਨੇ ਜਿਹੜੇ ਤੁਹਾਨੂੰ ਮਿਲਣਗੇ ਇਹ ਪੀਸ ਦੇ ਵਿੱਚ, ਤੇ ਇਹ ਵੀ ਬਹੁਤ ਵਧੀਆ ਅਫੋਰਡੇਬਲ ਹੈਗਾ, 100-150 ਦਾ ਵਿੱਚ ਪੀਸ ਮੈਨੂੰ ਲੱਗਦਾ ਹੀ ਹੁੰਦਾ ਸ਼ਾਇਦ। ਤੇ ਇਸ ਤੋਂ ਬਾਅਦ ਇਹਨਾਂ ਦੇ ਇੱਦਾਂ ਜੂੜਾ ਪਿੰਸ, ਠੀਕ ਹੈ ਜੀ, ਤੇ ਹੇਅਰ ਪੱਟੀ, ਮੱਥਾ ਪੱਟੀ ਜਿਹੜੇ ਵੀ ਕਹਿੰਦੇ ਹੈਗੇ, ਠੀਕ ਹੈ ਜੀ, ਇਹਨੂੰ ਫਿਰ ਜਿਹੜੇ ਸੀਗੇ। ਇਸ ਤੋਂ ਬਾਅਦ ਇਹ ਜੂੜਾ ਪਿੰਨ, ਠੀਕ ਹੈ ਜੀ। ਤੇ ਇਹ ਸਾਰਾ ਉਹਨਾਂ ਦਾ ਜੁਐਲਰੀ ਦਾ ਸੀਗਾ ਵਿੱਚ, ਜਿਹੜਾ ਤੁਸੀਂ ਕੋਰੀਅਰ ਦੇ ਵਿੱਚ ਕਰਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ, ਮੋਟੀਵੇਟ ਜ਼ਰੂਰ ਕਰਿਓ, ਠੀਕ ਹੈ ਜੀ। ਜੇ ਕਿਸੇ ਨੇ ਸੂਟ ਲੈਣਾ ਜਾਂ ਨਹੀਂ ਲੈਣਾ ਉਹ ਅਲੱਗ ਗੱਲ ਹੁੰਦੀ ਹੈਗੀ, ਪਰ ਜਿਹੜਾ ਤੁਸੀਂ ਕਮੈਂਟ ਕਰਕੇ ਮੋਟੀਵੇਟ ਕਰਦੇ ਹੋ ਤਾਂ ਉਹਦੇ ਲਈ ਸਾਨੂੰ ਬਹੁਤ ਜ਼ਿਆਦਾ ਹੁੰਦਾ ਵੀ ਅਸੀਂ ਅੱਗੇ ਵੀ ਤੋਂ ਅੱਗੇ ਵੀਡੀਓ ਜਿਹੜੀ ਤੁਹਾਡੇ ਕੋਲ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਰਹੀਏ। ਤੇ ਜਿਹੜੀ ਵੀਡੀਓਜ਼ ਨੇ ਤੁਸੀਂ ਪਲੀਜ਼ ਆਪਣੇ ਨੀਅਰ ਐਂਡ ਡੀਅਰ ਵਨਸ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਹੜਾ ਸਾਨੂੰ ਸਪੋਰਟ ਹੈਗੀ ਜਿਹੜੀ ਉਹ ਸਾਰੀ ਤੁਹਾਡੇ ਦੁਆਰਾ ਮਿਲ ਸਕੇ, ਠੀਕ ਹੈ ਜੀ। Thank you so much, ਤੁਸੀਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋਗੇ। ਧੰਨਵਾਦ।